ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਗੱਲ ਕਰਾਂਗੇ ਕਿ ਕੱਲ ਇੱਕ ਗ੍ਰਹਿ ਮੰਤਰਾਲੇ ਦੇ ਵੱਡੇ ਫੈਸਲੇ ਦੇ ਨਾਲ ਪੰਜਾਬ ਦੀ ਮੁੜ ਵੱਡੀ ਜਿੱਤ ਹੋਈ ਹੈ। ਲਗਭਗ ਇੱਕ ਹਫ਼ਤੇ ਦੇ ਅਰਸੇ ਦੌਰਾਨ ਇਹ ਦੂਜੀ ਵੱਡੀ ਜਿੱਤ ਮੰਨੀ ਜਾ ਰਹੀ ਹੈ, ਜਿਸ ਨੂੰ ਲੈ ਕੇ ਪੰਜਾਬ ਦੀ ਸੱਤਾ ਧਿਰ ਆਮ ਆਦਮੀ ਪਾਰਟੀ ਖੁਸ਼ ਨਜ਼ਰ ਆ ਰਹੀ ਹੈ। ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਜਦੋਂ ਚੰਡੀਗੜ੍ਹ ਯੂਨੀਵਰਸਿਟੀ ਦਾ ਮਸਲਾ ਸੀ, ਸਭ ਤੋਂ ਵੱਧ ਉਸ ਸੰਘਰਸ਼ ਦੇ ਵਿੱਚ ਪੰਜਾਬੀਆਂ ਨੇ, ਪੰਜਾਬ ਦੇ ਲੋਕਾਂ ਨੇ, ਪੰਜਾਬੀ ਤੇ ਪੰਜਾਬੀਅਤ ਨਾਲ ਪਿਆਰ ਕਰਨ ਵਾਲੇ ਸੰਘਰਸ਼ੀ ਲੋਕਾਂ ਨੇ ਹਿੱਸਾ ਲਿਆ। ਜਦੋਂ ਪੰਜਾਬ ਯੂਨੀਵਰਸਿਟੀ ਵਾਲਾ ਮਸਲਾ ਹੱਲ ਹੋਇਆ, ਸੈਨੇਟ ਦੀਆਂ ਚੋਣਾਂ ਕਰਾਉਣ ਦਾ ਐਲਾਨ ਕੀਤਾ, ਤਾਂ ਪੰਜਾਬੀਆਂ ਨੇ ਸਭ ਤੋਂ ਵੱਧ ਉਹਦੀ ਖੁਸ਼ੀ ਮਨਾਈ, ਮਨਾਉਣੀ ਚਾਹੀਦੀ ਵੀ ਸੀ ਕਿਉਂਕਿ ਪੰਜਾਬੀਆਂ ਦੀ ਜਿੱਤ ਹੋਈ। ਕੱਲ ਕੇਂਦਰੀ ਗ੍ਰਹਿ ਮੰਤਰਾਲੇ ਨੇ ਹਰਿਆਣਾ ਸਰਕਾਰ ਦਾ ਇੱਕੋ ਪ੍ਰਸਤਾਵ ਰੱਦ ਕੀਤਾ, ਜਿਸ ਦੇ ਵਿੱਚ ਹਰਿਆਣਾ ਨੇ ਮੰਗ ਕੀਤੀ ਸੀ ਕਿ ਚੰਡੀਗੜ੍ਹ ਦੇ ਵਿੱਚ ਹਰਿਆਣਾ ਦੀ ਇੱਕ ਵੱਖਰੀ ਵਿਧਾਨ ਸਭਾ ਬਣਾਈ ਜਾਣੀ ਚਾਹੀਦੀ ਹੈ। ਇਹ ਪ੍ਰਸਤਾਵ ਦੋ ਹਜ਼ਾਰ ਬਾਈ ਦੇ ਵਿੱਚ ਉਸ ਸਮੇਂ ਦੇ ਤਤਕਾਲੀਨ ਗਵਰਨਰ ਗਿਆਨ ਚੰਦ ਗੁਪਤਾ ਨੇ ਭੇਜਿਆ ਸੀ, ਪਰ ਉਸ ਨੂੰ ਕੱਲ ਕੇਂਦਰੀ ਗ੍ਰਹਿ ਮੰਤਰਾਲੇ ਨੇ ਮੁੱਢੋਂ ਰੱਦ ਕਰਤਾ। ਸਿਰਫ ਰੱਦ ਹੀ ਨਹੀਂ ਕੀਤਾ, ਇਹ ਵੀ ਦੱਸਿਆ ਜਾ ਰਿਹਾ ਕਿ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਸਖਤ ਹਦਾਇਤਾਂ ਦਿੱਤੀਆਂ, ਹਰਿਆਣਾ ਪ੍ਰਸ਼ਾਸਨ ਨੂੰ ਵੀ ਕਿਹਾ ਕਿ ਇਸ ਤੋਂ ਬਾਅਦ ਅਜਿਹੀ ਕੋਈ ਵੀ ਮੰਗ ਨਾ ਰੱਖੀ ਜਾਵੇ, ਨਾ ਭੇਜੀ ਜਾਵੇ ਤੇ ਨਾ ਹੀ ਅਜਿਹੀ ਮੰਗ ਨੂੰ ਸਵੀਕਾਰ ਕੀਤਾ ਜਾਵੇ। ਸੋ ਇਸ ਨੂੰ ਲੈ ਕੇ ਪੰਜਾਬ ਸਰਕਾਰ, ਪੰਜਾਬ ਦੀ ਸੱਤਾ ਧਿਰ ਆਮ ਆਦਮੀ ਪਾਰਟੀ ਤੇ ਪੰਜਾਬ ਦੀਆਂ ਸਮੁੱਚੀਆਂ ਸਿਆਸੀ ਧਿਰਾਂ ਤੇ ਖਾਸ ਕਰਕੇ ਪੰਜਾਬੀ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਲੋਕਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ। ਕਿਉਂ? ਕਿਉਂਕਿ ਪੰਜਾਬ ਦਾ ਹੀ ਚੰਡੀਗੜ੍ਹ ਹੈ। ਚੰਡੀਗੜ੍ਹ ਬਣਾਇਆ ਪੰਜਾਬ ਦੇ ਜ਼ਮੀਨਾਂ ਉਜਾੜ ਕੇ, ਪੰਜਾਬ ਦੇ ਪਿੰਡ ਉਜਾੜ ਕੇ, ਤੇ ਪੰਜਾਬੀਆਂ ਨੂੰ ਆਪਣਾ ਵੱਡਾ ਉਜਾੜਾ ਝੱਲਣਾ ਪਿਆ ਜਦੋਂ ਚੰਡੀਗੜ੍ਹ ਦੀ ਉਸਾਰੀ ਕੀਤੀ ਗਈ ਹੈ। ਚੰਡੀਗੜ੍ਹ ਅੱਜ ਪੰਜਾਬ ਦੀ ਜ਼ਮੀਨ ਤੇ ਹੈ ਤੇ ਬਹੁ ਗਿਣਤੀ ਪੰਜਾਬ ਦੇ ਲੋਕਾਂ ਨੇ ਆਪਣਾ ਉਜਾੜਾ ਆਪਣੇ ਅੱਖੀਂ ਹੁੰਦਾ ਦੇਖਿਆ। ਸੋ ਹਰਿਆਣਾ ਦੀ ਮੰਗ ਕੀ ਹੈ? ਹਰਿਆਣਾ ਦੀ ਮੰਗ ਇਹ ਸੀ ਕਿ ਜਲਦੀ ਹਰਿਆਣਾ ਦੇ ਲਈ ਇੱਕ ਵੱਖਰੀ ਵਿਧਾਨ ਸਭਾ ਉਸਾਰਨੀ ਜ਼ਰੂਰੀ ਹੈ। ਕਿਉਂ? ਕਿਉਂਕਿ ਜਲਦੀ ਹਰਿਆਣਾ ਦੇ ਵਿੱਚ ਇੱਕ ਨਵੀਂ ਹੱਦਬੰਦੀ ਸ਼ੁਰੂ ਹੋਣ ਦੀ ਸੰਭਾਵਨਾ। ਮੌਜੂਦਾ ਸਮੇਂ ਦੇ ਵਿੱਚ ਹਰਿਆਣਾ ਨੱਬੇ ਵਿਧਾਇਕ ਨੇ ਹਰਿਆਣਾ ਦੇ। ਜੇਕਰ ਇਹ ਹੱਦਬੰਦੀ ਹੁੰਦੀ ਹੈ ਤਾਂ ਇਸ ਦੀ ਗਿਣਤੀ ਇੱਕ ਸੌ ਛੱਬੀ ਹੋਣ ਦਾ ਅਨੁਮਾਨ ਹੈ। ਹੱਦਬੰਦੀ ਤੋਂ ਬਾਅਦ ਨੱਬੇ ਵਿਧਾਨਕਾਰਾਂ ਦੀ ਗਿਣਤੀ ਇੱਕ ਸੌ ਛੱਬੀ ਹੋਣ ਦਾ ਅਨੁਮਾਨ ਹੈ। ਸੋ ਜਿਸ ਕਰਕੇ ਜੋ ਵਿਧਾਨ ਸਭਾ ਦਾ ਹਾਲੀਆ ਜੋ ਹਾਲ ਹੈ ਜਾਂ ਉੱਥੋਂ ਦੀ ਜਿਹੜੀ ਕਪੈਸਿਟੀ ਹੈ ਉਹ ਬਹੁਤ ਘੱਟ ਆਏਗੀ। ਇਸ ਕਰਕੇ ਹੱਦਬੰਦੀ ਤੋਂ ਪਹਿਲਾਂ ਪਹਿਲਾਂ ਹਰਿਆਣਾ ਸਰਕਾਰ ਚਾਹੁੰਦੀ ਹੈ ਕਿ ਕੋਈ ਨਵੀਂ ਵਿਧਾਨ ਸਭਾ ਦੀ ਜਿਹੜੀ ਜਗ੍ਹਾ ਮਿਲੇ ਤਾਂ ਕਿ ਉੱਥੇ ਨਵੀਂ ਵਿਧਾਨ ਸਭਾ ਬਣਾਈ ਜਾ ਸਕੇ। ਤਤਕਾਲੀਨ ਮੁੱਖ ਮੰਤਰੀ ਮਨੋਹਰ ਲਾਲ ਖੱਟਰ, ਉਹਨਾਂ ਨੇ ਦਸ ਏਕੜ ਜਗ੍ਹਾ ਦਿੱਤੀ ਵੀ ਸੀ। ਉਹਨੇ ਇੱਕ ਸਭ ਤੋਂ ਪਹਿਲਾਂ ਕਿ ਉਹਨਾਂ ਨੇ ਤਿੰਨ ਜਗ੍ਹਾ ਦੀ ਚੋਣ ਕੀਤੀ ਸੀ। ਉਹਦੇ ਵਿੱਚ ਇੱਕ I T park Manimajra ਦੇ ਕੋਲ, ਇੱਕ ਕਲਾਗ੍ਰਾਮ ਤੇ ਤੀਜੀ ਜਗ੍ਹਾ ਰੇਲਵੇ ਲਾਈਟ ਪੁਆਇੰਟ ਦੇ ਨੇੜੇ ਉਹਨਾਂ ਨੇ ਇੱਕ ਜਗ੍ਹਾ ਜਿਹੜੀ ਉਹ ਦੇਖੀ ਸੀ। ਇਹ ਇਹ ਉਹਨਾਂ ਦੀਆਂ ਮੁੱਢਲੀਆਂ ਤਿੰਨ ਪ੍ਰੈਫਰੈਂਸ ਸੀ ਕਿ ਤਿੰਨ ਜਗ੍ਹਾ ਦੇ ਉੱਪਰ ਜਿਹੜੀ ਵਿਧਾਨ ਸਭਾ ਹੋਣੀ ਚਾਹੀਦੀ ਹੈ। ਪਰ ਉਹਨਾਂ ਨੇ ਇੱਕ ਦਸ ਏਕੜ ਜਗ੍ਹਾ I T park ਦੇ ਕੋਲ ਮਨਜ਼ੂਰ ਕੀਤੀ। ਉਸ ਦੇ ਬਦਲੇ ਉਸ ਦੇ ਬਦਲੇ ਇੱਕ ਜਗ੍ਹਾ ਬਾਰਾਂ ਏਕੜ ਜੋ ਪੰਚਕੁਲਾ ਦੇ ਨੇੜੇ ਪਿੰਡ ਸਕੇਤਲੀ ਦੇ ਵਿੱਚ ਦੇਣ ਦੀ ਪੇਸ਼ਕਸ਼ ਕੀਤੀ, ਪਰ ਉਸ ਨੂੰ ਯੂਟੀ ਪ੍ਰਸ਼ਾਸਨ ਨੇ ਇਹ ਕਹਿ ਕੇ ਰੱਦ ਕਰ ਦਿੱਤਾ ਸੀ ਕਿ ਇਸ ਜਗ੍ਹਾ ਤੇ ਉਸਾਰੀ ਨਹੀਂ ਹੋ ਸਕਦੀ, ਬਹੁਤ ਸਾਰੀਆਂ ਉਣਤਾਈਆਂ ਨੇ ਔਰ ਬਹੁਤ ਸਾਰੀਆਂ ਭਵਿੱਖ ਦੇ ਵਿੱਚ ਦਿੱਕਤਾਂ ਸਾਹਮਣਾ ਕਰਨਾ ਪਏਗਾ, ਜਿਸ ਕਰਕੇ ਅਸੀਂ ਇਹ ਜਗ੍ਹਾ ਨਹੀਂ ਲੈਣੀ। ਪਰ ਉਹ ਉਸ ਸਮੇਂ ਤੱਕ ਉਹ ਮੁੱਖ ਮੰਤਰੀ ਨਹੀਂ ਰਹੇ ਤੇ ਉਹਨਾਂ ਨੂੰ ਮੁੱਖ ਮੰਤਰੀ ਤੋਂ ਉਹਨਾਂ ਦਾ ਜਿਹੜਾ ਕਾਰਜਕਾਲ ਪੂਰਾ ਹੋਇਆ ਤੇ ਉਸ ਤੋਂ ਬਾਅਦ ਉਹ ਜਿਹੜਾ ਫੈਸਲਾ ਸੀ ਉਹ ਵਿੱਚ ਵਿਚਕਾਰ ਅਧੂਰੇ ਰਹਿ ਗਿਆ। ਸੋ ਜੋ ਕੱਲ ਫੈਸਲਾ ਆਇਆ ਉਹਦੇ ਲਈ ਪੰਜਾਬ ਸਰਕਾਰ ਨੇ ਧੰਨਵਾਦ ਵੀ ਕੀਤਾ ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਚੰਡੀਗੜ੍ਹ ਸਾਡਾ, ਇਹ ਗੱਲ ਸਾਫ਼ ਹੋ ਗਈ ਹੈ। ਸੋ ਪੰਜਾਬ ਦੇ ਸਾਬਕਾ ਕੈਬਨਿਟ ਵਜ਼ੀਰ ਸੀਨੀਅਰ ਆਗੂ ਕੁਲਦੀਪ ਧਾਲੀਵਾਲ, ਆਮ ਆਦਮੀ ਪਾਰਟੀ ਦੇ ਚੀਫ ਸਪੋਕਸਪਰਸਨ, ਉਹਨਾਂ ਨੇ ਇਸ ਤੇ ਆਪਣੀ ਟਿੱਪਣੀ ਕੀਤੀ ਹੈ। ਕੁਲਦੀਪ ਧਾਲੀਵਾਲ ਕੀ ਕਹਿੰਦੇ ਨੇ, ਉਸ ਤੇ ਨਜ਼ਰ ਮਾਰਦੇ।
ਕੇਂਦਰ ਨੇ, ਕਿਉਂਕਿ ਹਰਿਆਣਾ ਬਹੁਤ ਚਿਰ ਦੀ ਇਹ ਡਿਮਾਂਡ ਕਰਦਾ ਸੀਗਾ ਕਿ ਸਾਨੂੰ ਚੰਡੀਗੜ੍ਹ ਦੇ ਵਿੱਚ ਜਗ੍ਹਾ ਦਿਓ ਵਿਧਾਨ ਸਭਾ ਬਣਾਉਣ, ਔਰ ਸਾਡੀ ਸਰਕਾਰ ਨੇ, ਸਾਡੀ ਪਾਰਟੀ ਨੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਅਸੀਂ ਪਹਿਲਾਂ ਹੀ ਕੇਂਦਰ ਕੋਲ ਇਹ ਮੰਗ ਕਰ ਚੁੱਕੇ ਸੀਗੇ ਕਿ ਚੰਡੀਗੜ੍ਹ ਦੇ ਵਿੱਚ, ਕਿਉਂਕਿ ਚੰਡੀਗੜ੍ਹ ਪੰਜਾਬ ਦਾ, ਪੰਜਾਬ ਦੀ ਜ਼ਮੀਨ ਦੇ ਉੱਤੇ ਬਣਿਆ, ਇੱਥੇ ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਬਣਾਉਣ ਲਈ ਜਗ੍ਹਾ ਨਹੀਂ ਦਿੱਤੀ ਜਾ ਸਕਦੀ।
ਉਹ ਅੱਜ ਕੇਂਦਰ ਨੇ ਫੈਸਲਾ ਜਿਹੜਾ ਭੇਜਿਆ, ਮੈਂ ਫੈਸਲੇ ਦਾ ਸਵਾਗਤ ਕਰਦਾ, ਪਰ ਇਹ ਤਾਂ ਹੀ ਹੋਇਆ ਤਾਂ ਜੋ ਅਸੀਂ ਇਹਦੇ ਤੇ ਇੱਕ ਡਟ ਕੇ ਸਟੈਂਡ ਲਿਆ ਸੀ ਉਦੋਂ ਜਦੋਂ ਪਿਛਲੇ ਸਾਲਾਂ 'ਚ ਇਸ਼ੂ ਆਇਆ ਸੀਗਾ। ਸੋ ਮੈਂ ਸਮਝਦਾ ਕਿ ਚੰਡੀਗੜ੍ਹ ਦੇ ਪ੍ਰਤੀ ਕੇਂਦਰ ਨੂੰ ਸਪਸ਼ਟ ਤੌਰ ਤੇ ਆਪਣੀ ਨੀਤੀ ਕਲੀਅਰ ਕਰ ਲੈਣੀ ਚਾਹੀਦੀ ਹੈ ਕਿ ਚੰਡੀਗੜ੍ਹ ਪੰਜਾਬ ਦਾ ਆ, ਇੱਥੇ ਨਾ ਕਿਸੇ ਦਾ ਹੋਰ ਦਾ ਕਲੇਮ ਆ, ਨਾ ਅਸੀਂ ਕਿਸੇ ਦਾ ਹੋਰ ਦਾ ਕਲੇਮ ਮੰਨਦੇ ਹਾਂ। ਚੰਡੀਗੜ੍ਹ ਪੰਜਾਬ ਦਾ, ਪੰਜਾਬ ਦਾ ਹੀ ਰਹਿਣਾ ਔਰ ਪੰਜਾਬ ਦੇ ਹੀ ਉਹਦੇ ਅੰਦਰ ਦਫ਼ਤਰ ਵਗੈਰਾ ਜੋ ਵੀ ਬਣ ਸਕਦੇ, ਹੋਰ ਕਿਸੇ ਦਾ ਨਹੀਂ ਬਣ ਸਕਦਾ। ਔਰ ਚੰਡੀਗੜ੍ਹ ਦੇ ਵਿੱਚ ਜਿਹੜਾ ਪੰਜਾਬੀ ਜ਼ਬਾਨ ਜਿਹੜੀ ਆ ਉਹਨੂੰ ਵੀ ਹੋਰ ਮਜ਼ਬੂਤ ਕੀਤਾ ਜਾਵੇ, ਉਹਨੂੰ ਹੋਰ ਚੰਗੇ ਢੰਗ ਦੇ ਨਾਲ ਜਿਹੜਾ ਸਕੂਲਾਂ ਦੇ ਵਿੱਚ, ਲੋਕਾਂ ਦੇ ਵਿੱਚ ਜਿਹੜਾ ਪੰਜਾਬੀ ਲੈਂਗੁਏਜ ਜਿਹੜੀ, ਪੰਜਾਬੀ ਭਾਸ਼ਾ ਜਿਹੜੀ ਆ ਉਹਨੂੰ ਮਤਲਬ ਜਿਹੜਾ ਲਾਗੂ ਕਰਨਾ ਚਾਹੀਦਾ, ਕਿਉਂਕਿ ਚੰਡੀਗੜ੍ਹ ਪੰਜਾਬ ਦਾ ਤੇ ਪੰਜਾਬ ਦੀ ਮੁੱਖ ਮਾਤ ਭਾਸ਼ਾ ਜਿਹੜੀ ਸਾਡੀ ਉਹ ਪੰਜਾਬੀ ਹੈ। ਇਹ ਚੰਡੀਗੜ੍ਹ 'ਚ ਵੀ ਉੱਦਾਂ ਹੀ ਲਾਗੂ ਹੋਣੀ ਚਾਹੀਦੀ ਜਿੱਦਾਂ ਪੰਜਾਬ ਦੇ ਵਿੱਚ ਹੈ। ਇਹ ਮੈਂ ਗੱਲ ਕਹਿਣੀ ਚਾਹੁੰਦਾ ਸੀ। ਸੋ
ਵਿਰੋਧ ਕੀਤਾ ਕਿ ਲੱਗਦਾ ਵੀ ਆਮ ਆਦਮੀ ਪਾਰਟੀ ਦੇ ਪੰਜਾਬ ਦੀ ਜਿੱਤ ਹੋਈ ਹੈ।
ਨਾ ਨਾ ਬਹੁਤ ਵਧੀਆ, ਪੰਜਾਬ ਦੇ ਲੋਕਾਂ ਦੀ ਜਿੱਤ ਹੋਈ। ਸਰਕਾਰ ਨੇ ਤਾਂ ਸਟੈਂਡ ਲਿਆ, ਇਹ ਤਾਂ ਬੜਾ ਕਲੀਅਰ ਕੱਟ ਸਟੈਂਡ ਸੀਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਪਰ ਮੈਂ ਸਮਝਦਾ ਕਿ ਜਿਹੜੀ ਜਿੱਤ ਹੈ ਸਾਰੇ ਪੰਜਾਬੀਆਂ ਦੀ ਜਿੱਤ ਹੈ ਔਰ ਅਸੀਂ ਤਾਂ ਬੜੇ ਡਟ ਕੇ ਉਦੋਂ ਸਟੈਂਡ ਲਿਆ ਸੀਗਾ, ਬਹੁਤ ਮਤਲਬ ਤੇ ਰੌਲਾ ਪਿਆ ਸੀਗਾ, ਸ਼ਾਇਦ ਮੈਂ ਗਲਤ ਨਾ ਬੋਲ ਜਾਂ, ਪਰ ਮੈਨੂੰ ਪਤਾ ਕਿ ਸੀਐਮ ਸਾਹਿਬ ਨੇ ਲੈਟਰ ਵੀ ਜਿਹੜੀ ਇਹਦੇ ਤੇ ਮਤਲਬ ਲਿਖੀ ਸੀ ਉਸ ਸਮੇਂ ਹੋਮ ਮਿਨਿਸਟਰ ਆਫ ਇੰਡੀਆ ਨੂੰ, ਪ੍ਰਧਾਨ ਮੰਤਰੀ ਨੂੰ ਵੀ ਲਿਖੀ ਸੀਗੀ। ਸੋ ਉਹਨਾਂ ਨੇ ਇਹ ਗੱਲ ਮੰਨ ਲਈ, ਵਧੀਆ, ਬਹੁਤ ਵਧੀਆ।
ਸੋ ਬਿਲਕੁਲ ਆਪਾਂ ਸੁਣਿਆ ਕਿ Kuldeep Dhaliwal ਨੇ ਕਿਹਾ ਕਿ ਪੰਜਾਬ ਸਾਡਾ, ਪੰਜਾਬ ਸਾਡਾ ਸੀ, ਪੰਜਾਬ ਸਾਡਾ ਰਹੇਗਾ ਤੇ ਅੱਜ ਵੀ ਸਾਡਾ ਹੈ, ਤੇ ਇਸ ਕਰਕੇ ਚੰਡੀਗੜ੍ਹ ਵੀ ਪੰਜਾਬ ਦਾ ਹੈ, ਪੰਜਾਬ ਦਾ ਸੀ ਤੇ ਪੰਜਾਬ ਦਾ ਹੀ ਚੰਡੀਗੜ੍ਹ ਰਹੇਗਾ। ਸੋ ਇਹ ਗੱਲ ਸਾਫ਼ ਹੋ ਗਈ ਹੈ। ਉਹਨਾਂ ਨੇ ਕਿਹਾ ਕਿ ਪਹਿਲਾਂ ਪੰਜਾਬ ਯੂਨੀਵਰਸਿਟੀ ਵਾਲਾ ਮਸਲਾ ਤੇ ਹੁਣ ਚੰਡੀਗੜ੍ਹ ਦੇ ਵਿੱਚ ਇੱਕ ਵੱਖਰੀ ਵਿਧਾਨ ਸਭਾ ਬਣਾਉਣ ਦਾ ਮਸਲਾ ਜਿਹੜਾ ਉਸ ਨੂੰ ਠੁਕਰਾਇਆ ਗਿਆ, ਉਹ ਇੱਕ ਚੰਗਾ ਕਦਮ ਹੈ, ਚੰਗੀ ਗੱਲ ਹੈ। ਉਹਨਾਂ ਨੇ ਇਸ ਤੇ ਉਹਨਾਂ ਦੀ ਤਾਰੀਫ ਕੀਤੀ ਹੈ। ਸੋ ਬੀਜੇਪੀ ਕੀ ਕਹਿੰਦੀ ਹੈ? ਬੀਜੇਪੀ ਦੇ ਬੁਲਾਰੇ ਨੇ ਵੀ ਇਸ ਤੇ ਆਪਣਾ ਪੱਖ ਰੱਖਿਆ, ਪੰਜਾਬ ਬੀਜੇਪੀ ਦੇ, ਉਹਨਾਂ ਨੇ ਕੀ ਕਿਹਾ ਆਪਾਂ ਉਸ ਤੇ ਵੀ ਨਜ਼ਰ ਮਾਰਦੇ ਹਾਂ।
ਅੱਜ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਬਹੁਤ ਹੀ ਅਹਿਮ ਖਬਰ ਤੇ ਇੱਕ ਮਹੱਤਵਪੂਰਨ ਫੈਸਲਾ ਜੋ ਕੇਂਦਰ ਦੀ ਸਰਕਾਰ ਨੇ ਪੰਜਾਬ ਤੇ ਚੰਡੀਗੜ੍ਹ ਨਾਲ ਜੁੜਿਆ ਹੋਇਆ ਇੱਕ ਫੈਸਲਾ ਲਿਆ, ਉਹ ਸਾਨੂੰ ਸਾਰਿਆਂ ਨੂੰ ਜਾਣੂ ਕਰਾਉਣਾ ਚਾਹੁੰਦਾ। ਦੇਸ਼ ਦੇ ਗ੍ਰਹਿ ਮੰਤਰਾਲੇ ਨੇ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਜਿਹੜੀ ਹਰਿਆਣਾ ਸਰਕਾਰ ਦੀ ਲੰਮੇ ਸਮੇਂ ਤੋਂ ਮੰਗ ਸੀ ਕਿ ਚੰਡੀਗੜ੍ਹ ਦੇ ਵਿੱਚ ਵੱਖਰੀ ਵਿਧਾਨ ਸਭਾ ਬਣਾਉਣ ਲਈ ਥਾਂ ਦਿੱਤੀ ਜਾਵੇ, ਉਸ ਰੈਜ਼ੋਲੂਸ਼ਨ, ਉਸ ਪ੍ਰਸਤਾਵ ਨੂੰ, ਉਸ ਐਪਲੀਕੇਸ਼ਨ ਨੂੰ ਮੁੱਢ ਤੋਂ ਖਾਰਜ ਕਰ ਦਿੱਤਾ। ਮੈਂ ਧੰਨਵਾਦ ਕਰਦਾ ਅਮਿਤ ਸ਼ਾਹ ਜੀ ਦਾ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦਾ। ਤੇ ਦੂਜੇ ਪਾਸੇ ਜਿੱਦਣ ਇਹ ਮੰਗ ਉਠਾਈ ਸੀ ਹਰਿਆਣੇ ਦੀ ਸਰਕਾਰ ਨੇ ਕਿ ਸਾਨੂੰ ਵੱਖਰੀ ਵਿਧਾਨ ਸਭਾ ਚਾਹੀਦੀ ਹੈ ਚੰਡੀਗੜ੍ਹ ਦੇ ਵਿੱਚ। ਆਪਣੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਵੀ ਉਸੇ ਮੀਟਿੰਗ ਦਾ ਹਿੱਸਾ ਸੀ। ਮੁੱਖ ਮੰਤਰੀ ਸਾਹਿਬ ਤੋਂ ਉਸ ਦਿਨ ਵਿਰੋਧ ਨਹੀਂ ਕੀਤਾ ਗਿਆ, ਇੱਕ ਸ਼ਬਦ ਇਸ ਦੇ ਖਿਲਾਫ ਨਹੀਂ ਬੋਲਿਆ ਗਿਆ ਕਿ ਹਰਿਆਣਾ ਕਿਵੇਂ ਮੰਗ ਕਰ ਸਕਦਾ, ਸਾਡਾ ਚੰਡੀਗੜ੍ਹ ਪੰਜਾਬ ਦਾ। ਨਾ ਉਦਣ ਬੋਲੇ ਤੇ ਨਾ ਅੱਜ ਤੱਕ ਇਸ ਦੇ ਖਿਲਾਫ ਬੋਲੇ। ਪਰ ਮੈਂ ਫੇਰ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ ਕਿ ਭਾਈ ਇਹ ਭਗਵੰਤ ਮਾਨ ਉਹ ਹੈ, ਕਠਪੁਤਲੀ ਹੈ। ਅੱਜ ਆਪਣੇ ਚੰਡੀਗੜ੍ਹ ਦੀਆਂ ਸਰਕਾਰੀ ਕੋਠੀਆਂ, ਸਰਕਾਰੀ ਦਫ਼ਤਰਾਂ ਦੇ ਵਿੱਚ ਦਿੱਲੀ ਵਾਲਿਆਂ ਦਾ ਕਬਜ਼ਾ ਹੈ, ਇਹਨਾਂ ਤੋਂ ਉਹ ਤਾਂ ਹਟਾਇਆ ਨਹੀਂ ਜਾਂਦਾ। ਐਡੇ ਵੱਡੇ ਫੈਸਲਿਆਂ ਤੇ ਬੋਲਣ ਲਈ ਰੀੜ੍ਹ ਦੀ ਹੱਡੀ ਚਾਹੀਦੀ ਹੈ। ਇੱਕ ਉਹ ਸ਼ਖਸ ਚਾਹੀਦਾ ਜਿਹਦਾ ਕੋਈ ਵਿਜ਼ਨ ਹੋਵੇ, ਜਿਹੜਾ ਆਪਣੇ ਸੂਬੇ ਦੇ ਬਾਰੇ ਸੋਚਦਾ ਹੋਵੇ। ਇਹ ਅੱਜ ਵਿਜ਼ਨ ਹੈ ਤੇ ਦੇਸ਼ ਦੀ ਸਰਕਾਰ ਕੋਲੇ, ਕੇਂਦਰ ਦੀ ਸਰਕਾਰ ਕੋਲੇ ਹੈ। ਉਹਨਾਂ ਨੂੰ ਪਤਾ ਹੈ ਕਿ ਜਿਹੜਾ ਚੰਡੀਗੜ੍ਹ ਹੈ ਇਹ ਪੰਜਾਬ ਦਾ ਤੇ ਪੰਜਾਬੀਆਂ ਦਾ। ਇੱਕ ਵਾਰ ਫੇਰ ਅੰਤ ਵਿੱਚ ਮੈਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦਾ, ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਤੇ ਕੇਂਦਰ ਦੀ ਸਰਕਾਰ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਇੱਕ ਬੜਾ ਅਹਿਮ ਤੇ ਮਹੱਤਵਪੂਰਨ ਫੈਸਲਾ ਸਾਡੇ ਪੰਜਾਬ ਦੇ ਹੱਕ 'ਚ ਲਿਆ। ਤੇ ਪੰਜਾਬੀਓ, ਮੈਂ ਤੁਹਾਨੂੰ ਵੀ ਵਿਸ਼ਵਾਸ ਦਿਵਾਉਣਾ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਹਮੇਸ਼ਾ ਪੰਜਾਬ ਪੰਜਾਬੀਆਂ ਦੇ ਨਾਲ ਖੜੀ ਸੀ, ਖੜੀ ਹੈ ਤੇ ਖੜੀ ਰਹੂਗੀ।
ਸੋ ਬਿਲਕੁਲ ਪੰਜਾਬ ਬੀਜੇਪੀ ਦੇ ਬੁਲਾਰੇ ਨੇ ਵੀ ਕਿਹਾ ਕਿ ਇਹ ਗੱਲ ਚੰਗੀ ਹੈ ਕਿ ਕੇਂਦਰੀ ਗ੍ਰਹਿ ਮੰਤਰਾਲੇ ਨੇ ਇਹ ਜਿਹੜਾ ਉਹਨਾਂ ਦੀ ਪ੍ਰਪੋਜ਼ਲ ਰੱਦ ਕੀਤੀ ਹੈ। ਸੋ ਬੀਜੇਪੀ ਪੰਜਾਬ ਉਹਨਾਂ ਦਾ ਵੀ ਕਹਿਣਾ ਹੈ ਕਿ ਅਜਿਹਾ ਨਹੀਂ ਹੋਣਾ ਚਾਹੀਦਾ, ਪੰਜਾਬ ਚੰਡੀਗੜ੍ਹ ਇੱਕ ਨੇ ਤੇ ਚੰਡੀਗੜ੍ਹ ਦੇ ਉੱਪਰ ਪੰਜਾਬ ਦਾ ਹੀ ਹੱਕ ਹੈ। ਸੋ ਪਹਿਲੀ ਵਾਰ ਬੀਜੇਪੀ ਬੋਲੀ ਹੈ, ਬੀਜੇਪੀ ਦੇ ਬੁਲਾਰੇ ਨੇ ਪਹਿਲੀ ਵਾਰ ਆਪਣਾ ਕੋਈ ਸ਼ਾਇਦ ਪੱਖ ਰੱਖਿਆ ਹੋਵੇ ਜੋ ਕੇਂਦਰੀ ਸਰਕਾਰ ਦੇ ਖਿਲਾਫ ਜਾਂਦਾ, ਖਿਲਾਫ ਨਹੀਂ ਕਹਿ ਸਕਦੇ, ਪਰ ਉਹਨਾਂ ਇੱਕ ਧੰਨਵਾਦ ਜ਼ਰੂਰ ਕੀਤਾ ਕੇਂਦਰੀ ਗ੍ਰਹਿ ਮੰਤਰਾਲੇ ਦਾ ਕਿ ਜੋ ਇਹ ਕੀਤਾ ਇਹ ਚੰਗੀ ਗੱਲ ਹੈ, ਸਹੀ ਕੀਤਾ। ਸੋ ਆਉਣ ਵਾਲੇ ਸਮੇਂ 'ਚ ਕੀ ਇੱਕ ਵੱਖਰੀ ਗੱਲ ਕਿ ਕੀ ਇਹ ਸਭ ਕੁਝ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਮੱਦੇਨਜ਼ਰ ਕੀਤਾ ਜਾ ਰਿਹਾ, ਕੀ ਇਹ ਤਾਂ ਨਹੀਂ ਕਿ ਦੋ ਹਜ਼ਾਰ ਸਤਾਈ ਤੋਂ ਬਾਅਦ ਇਹ ਸਾਰੀਆਂ ਪ੍ਰਪੋਜ਼ਲਾਂ ਜੋ ਰੱਦ ਕੀਤੀਆਂ ਜਾ ਰਹੀਆਂ ਤੋਂ ਵਾਪਸ ਫੇਰ ਆ ਜਾਣਗੀਆਂ, ਕਿ ਦੁਬਾਰਾ ਫਿਰ ਪੰਜਾਬੀਆਂ ਨੂੰ ਸੰਘਰਸ਼ ਲੜਨਾ ਪਏਗਾ, ਪੰਜਾਬ ਦੇ ਲੋਕਾਂ ਨੂੰ ਸੰਘਰਸ਼ ਲੜਨਾ ਪਏਗਾ। ਸੋ ਇਹ ਅਜੇ ਦੋ ਹਜ਼ਾਰ ਸਤਾਈ ਤੱਕ ਉਡੀਕ ਕਰਨੀ ਪਏਗੀ ਕਿ ਦੋ ਹਜ਼ਾਰ ਸਤਾਈ ਤੱਕ ਕੀ ਸਤਾਈ ਤੋਂ ਬਾਅਦ ਅਠਾਈ, ਉਨੱਤੀ, ਤੀਹ ਦੇ ਵਿੱਚ ਦੁਬਾਰਾ ਅਜਿਹੀਆਂ ਪ੍ਰਪੋਜ਼ਲਾਂ ਦੁਬਾਰਾ ਨਾ ਆ ਜਾਣ। ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।